ਅੱਜ ਆਏ ਸੀ ਅਸੀਂ ਖੇਤ ਆਪਣੇ। ਆਹ ਦੇਖੋ, ਇੱਥੇ ਮੂਲੀਆਂ ਲਗਾਤੀਆਂ ਸੀ, ਇੱਥੇ ਪਾਲਕ ਲਗਾਈ ਹੈ। ਆਹ ਲੱਥੀਆਂ ਸਾਡੀਆਂ ਤੋਰੀਆਂ, ਕਿੰਨੀਆਂ ਸੋਹਣੀਆਂ। ਜੇ ਕਿਸੇ ਨੇ ਲੈਣੀਆਂ ਤਾਂ ਲੈ ਵੀ ਸਕਦਾ ਵੇ। ਸਾਡੇ ਕੋਲ ਇੰਨੀਆਂ ਤੋਰੀਆਂ ਖਾਈਆਂ ਨਹੀਂ ਜਾਂਦੀਆਂ ਹੈਗੀਆਂ। ਦੇਖੋ, ਲੱਗੀਆਂ ਵੀ ਤੇ ਪੱਕ ਰਹੀਆਂ ਨੇ, ਦੇਖ ਲਓ। ਕਾਫੀ ਪੱਕ ਗਈਆਂ ਵਿੱਚ ਵਿੱਚ। ਆਹ ਸਾਡੇ ਇੱਥੇ ਭਰਿੰਡਾਂ ਲੱਗੀਆਂ ਹੋਈਆਂ ਨੇ। ਹਾਂਜੀ। ਇਹਦਾ ਕੀ ਇਲਾਜ ਕਰ ਸਕਦੇ ਆ ਵੈਸੇ? ਸਰਦਾਰ ਜੀ ਨਾ ਅੱਗ ਲਗਾਉਣ ਦੀ ਕੋਸ਼ਿਸ਼ ਕਰ ਰਹੇ, ਪਰ ਕੰਮ ਹੋ ਨਹੀਂ ਰਿਹਾ ਹੈਗਾ। ਆਹ ਦੇਖੋ। ਹੁਣ ਅਸੀਂ ਸਰਦੀ ਦੀਆਂ ਸਬਜ਼ੀਆਂ ਬੀਜਣੀਆਂ ਸਟਾਰਟ ਕਰ ਦੇਣੀਆਂ ਨੇ। ਬਸ ਧਨੀਆ, ਪਾਲਕ ਤੇ ਮੂਲੀਆਂ ਤਾਂ ਬੀਜਤੀਆਂ ਅੱਜ ਅਸੀਂ। ਫਿਰ ਅਸੀਂ ਇੱਥੇ ਲਸਣ ਲਗਾਵਾਂਗੇ। ਵੱਲਾਂ ਨੂੰ ਸਾਰੀਆਂ ਉਤਾਰ ਦੇਣੀਆਂ ਨੇ ਹੁਣ ਫਿਰ। ਪਰ ਹਾਲੇ ਨਾ ਬਹੁਤ ਸਾਰੀਆਂ ਤੋਰੀਆਂ ਲੱਗ ਰਹੀਆਂ ਨੇ।